ਬਾਬੇ ਬਣੇ ਬਲਾਤਕਾਰੀ, ਕਿਉਂ? ਲੀਡਰਾਂ ਨਾਲ ਪੈ ਗਈ ਯਾਰੀ ਤੇ ਪੈਰਾਂ 'ਚ ਆ ਕੇ ਬਹਿ ਗਏ ਅਧਿਕਾਰੀ ਤੇ ਜਨਤਾ ਲੁੱਟੀ ਪੱਟੀ ਗਈ, ਜਨਤਾ ਵਿਚਾਰੀ। ਓਏ ਪੈਰਾਂ 'ਚ ਰੋਲ ਕੇ ਮਾਰਤੇ 121 ਬੰਦੇ, ਜਨਤਾ ਆਮ ਮਰ ਗਈ। ਇਹ ਸਾਰਾ ਜਿਹੜਾ ਨੈਕਸਸ ਸੀ, ਇਹ ਸਾਰਾ ਜ਼ਿੰਮੇਵਾਰ ਸੀ। ਆਪਾਂ ਅਜੇ ਵੀ ਚੁੱਪ ਆ। ਹੱਥ ਬੰਨ੍ਹ ਕੇ ਬੇਨਤੀ ਕਰਦਾ, ਬੋਲਿਓ ਤੇ ਸ਼ੇਅਰ ਕਰਿਓ ਜੇ ਸਹਿਮਤ ਹੋਏ ਤਾਂ। ਅੱਜ ਤੁਹਾਨੂੰ ਇੱਕ ਨਵੇਂ ਮਾਰਕੀਟ 'ਚ ਆਏ ਬਲਾਤਕਾਰੀ ਬਾਬੇ ਦਾ ਸਾਰਾ ਕਿੱਸਾ, ਸਾਰੇ ਪੋਤੜੇ ਫਰੋਲਣੇ ਆ ਉਹਦੇ। ਵੈਸੇ ਹੁਣ ਫਰੋਲ ਤਾਂ ਮੋਦੀ ਮੀਡੀਆ ਵੀ ਰਿਹਾ, ਪਰ ਇਹ ਸਭ ਤੋਂ ਵੱਡੇ ਜ਼ਿੰਮੇਵਾਰ ਇਹੀ ਗੋਦੀ ਮੀਡੀਆ ਵਾਲੇ ਆ ਤੇ ਮੋਦੀ ਮੀਡੀਆ ਵਾਲੇ ਆ। ਤੇ ਸਾਡਾ ਪੰਜਾਬ ਦਾ ਵੀ ਮੀਡੀਆ ਵਿੱਚ ਸ਼ਾਮਲ ਆ, ਕਿਉਂਕਿ ਇਹ ਲੋਕ ਉਦੋਂ ਬੋਲਦੇ ਆ ਜਦੋਂ ਸਾਰਾ ਕੁਝ ਕੀ ਆ ਨੰਗਾ ਹੋ ਜਾਂਦਾ ਹਮਾਮ ਦੇ ਵਿੱਚ। ਲੋੜ ਤਾਂ ਇਦੂੰ ਪਹਿਲਾਂ ਬੋਲਣ ਦੀ ਸੀ, ਇਦੂੰ ਪਹਿਲਾਂ ਕਾਰਵਾਈ ਕਰਨ ਦੀ ਸੀ, ਜਦੋਂ ਇਹੋ ਜਿਹੇ ਬਾਬੇ ਜਿਹਨੇ ਕੀ ਆ ਪੈਰਾਂ 'ਚ ਰੋਲ ਕੇ 125 ਬੰਦਾ ਮਰ ਜਾਂਦਾ ਯਾਰ, ਤੇ ਕੋਲੇ ਤਮਾਸ਼ਾ ਦੇਖ ਕੇ ਬੰਦੇ ਟੱਪ ਜਾਂਦੇ ਇਹੋ ਜਿਹੇ। ਹੁਣ ਰੌਲਾ ਮਸਲਾ ਕੀ ਆ, ਸਾਰੀ ਕਹਾਣੀ ਸਮਝੋ ਵੀ ਬਾਬੇ ਬਲਾਤਕਾਰੀ ਬਣਦੇ ਕਿਉਂ ਆ ਤੇ ਅਸੀਂ ਠੱਗੇ ਕਿਉਂ ਜਾਂਦੇ ਆ, ਇਹ ਸਾਰਾ ਵੀ ਦੱਸਣਾ। ਤੇ ਇਸ ਬਾਬੇ ਦਾ ਕੀ ਆ ਤੁਹਾਨੂੰ ਕਾਲਾ ਚਿੱਠਾ ਵੀ ਕੀ ਆ ਤੁਹਾਡੇ ਨਾਲ ਸਾਂਝਾ ਕਰਨਾ। ਸਭ ਤੋਂ ਪਹਿਲਾਂ ਤਾਂ ਇੱਕ ਗੱਲ ਸਮਝਣੀ ਪਊ ਕਿ ਬਾਬਿਆਂ ਦੀ ਚੜ੍ਹਾਈ ਕਿਵੇਂ ਹੁੰਦੀ ਆ। ਆਮ ਬੰਦਾ ਥੋੜ੍ਹੀ ਜਿਹੀ ਕੀ ਆ, ਮੈਂ ਕਹਿਣਾ ਜਾਇਦਾਦ ਜਿਹਦੇ ਕੋਲੇ ਵੱਧ ਜੇ, ਨਾਲ ਦੀ ਨਾਲ ਬਾਹਾਂ ਮਰੋੜੀਆਂ ਜਾਂਦੀਆਂ। ਓਏ ਇਹ ਕਰੋੜਾਂ ਅਰਬਾਂ ਦੀਆਂ ਜਾਇਦਾਦਾਂ ਬਣਾਈ ਜਾਂਦੇ ਆ, ਵੱਡੀਆਂ ਵੱਡੀਆਂ ਲਗਜ਼ਰੀ ਗੱਡੀਆਂ 'ਚ ਘੁੰਮਦੇ, ਉਹਨਾਂ ਨੂੰ ਪੁੱਛਦਾ ਕੋਈ ਨਹੀਂ, ਕਿਉਂਕਿ ਜਿਹਨੇ ਪੁੱਛਣਾ ਨਾ, ਜਿਨ੍ਹਾਂ ਨੇ ਬਾਹਾਂ ਮਰੋੜਨੀਆਂ ਨੇ, ਉਹ ਤਾਂ ਇਹਨਾਂ ਦੇ ਕੀ ਆ ਸੋਹਲੇ ਗਾਉਂਦੇ ਆ। ਮੈਂ ਗੱਲ ਕਰਦਾ ਲੀਡਰ ਜਮਾਤ ਦੀ। ਲੀਡਰ ਨੂੰ ਚਾਹੀਦਾ ਕੀ ਆ? ਉਹਨੂੰ ਰੱਬ ਤੋਂ ਵੀ ਪਹਿਲਾਂ ਕੀ ਚਾਹੀਦੀ ਆ? ਵੋਟ ਚਾਹੀਦੀ ਆ। ਇਸੇ ਕਰਕੇ ਉਹ ਜਾ ਕੇ ਕੀ ਇਹਨਾਂ ਦੀਆਂ ਪੈਰਾਂ 'ਚ ਬਹਿੰਦਾ ਆ। ਸਾਡੇ ਬਾਦਲ ਕਾ ਲਾਣਾ ਤਾਂ ਹੀ ਉਜੜਿਆ ਸੀ, ਇਹ ਕਰਤੂਤਾਂ ਕਰਦੇ ਸੀ। ਹੁਣ ਰੌਲਾ ਲੀਡਰ ਨੂੰ ਚਾਹੀਦੀ ਆ ਵੋਟ, ਇਹ ਲੀਡਰ ਜਾ ਕੇ ਕੀ ਆ ਇਹਨਾਂ ਦੇ ਪੈਰਾਂ 'ਚ ਬਹਿੰਦੇ ਆ। ਤੇ ਉਸ ਤੋਂ ਬਾਅਦ ਅਧਿਕਾਰੀ ਜਿਹੜੇ ਹੁੰਦੇ ਆ, ਇਹਨਾਂ ਨੇ ਚੰਗੀਆਂ ਮਲਾਈਆਂ ਖਾਣ ਵਾਲੀਆਂ ਪੋਸਟਾਂ ਲੈਣੀਆਂ, ਇਹਨਾਂ ਨੇ ਬਾਬੇ ਤੋਂ ਸਿਫਾਰਿਸ਼ ਕਰਾਉਣੀ ਪੈਂਦੀ ਆ, ਕਰਾਉਣੀ ਹੁੰਦੀ ਆ, ਇਹ ਵੀ ਜਾ ਕੇ ਚਮਚਾਗਿਰੀ ਕਰਦੇ ਆ, ਇਹ ਵੀ ਬਾਬੇ ਕੋਲੇ ਜਾਂਦੇ ਆ। ਤੇ ਇਹਨਾਂ ਦੋਨਾਂ ਤੋਂ ਜਿਨ੍ਹਾਂ ਤਾਈਂ ਲੋਕਾਂ ਦੇ ਕੀ ਆ ਸਵਾਰਥ ਜੁੜੇ ਹੁੰਦੇ ਆ, ਕਿਤੇ ਨਾ ਕਿਤੇ ਬਾਕੀ ਅਨਪੜ੍ਹ ਤੇ ਗਰੀਬੀ ਕਰਕੇ ਝੰਬੇ ਵੇ ਜਿਹੜੇ ਲੋਕ ਨੇ ਤੇ ਮਾੜੀਆਂ ਜਿਹੜੀਆਂ ਬਿਮਾਰੀਆਂ ਦਾ ਸਿਹਤ ਸਹੂਲਤਾਂ ਦੀ ਘਾਟ ਕਰਕੇ ਜਿਹੜੇ ਲੋਕ ਇਲਾਜ ਨਹੀਂ ਕਰਾ ਪਾਉਂਦੇ, ਫਿਰ ਉਹ ਵਹਿਮਾਂ ਭਰਮਾਂ ਟੂਣਿਆਂ 'ਚ ਪੈ ਕੇ ਨਾ ਬਾਬਿਆਂ ਦੇ ਲੜ ਲੱਗ ਜਾਂਦੇ ਆ। ਤੇ ਦੂਜਾ ਜੇ ਕਿਸੇ ਨੂੰ ਥਾਣੇ ਦਰਬਾਰੇ ਕੀ ਆ ਕੰਮ ਹੈਗਾ ਤਾਂ ਉਹ ਵੀ ਪਤਾ ਲੱਗ ਜਾਂਦਾ ਕਿ ਉੱਥੇ ਜਾ ਕੇ ਹੋਊਗਾ। ਇਸੇ ਕਰਕੇ ਕੀ ਇੱਕ ਨੈਕਸਸ ਬਣ ਗਿਆ, ਲੀਡਰ ਨੂੰ ਵੋਟ ਦੀ ਲੋੜ ਆ, ਅਧਿਕਾਰੀ ਨੂੰ ਲੀਡਰ ਦੀ ਲੋੜ ਆ ਤੇ ਜਨਤਾ ਨੂੰ ਤਾਂ ਬਾਈ ਜੀ ਲੋੜ ਹੀ ਲੋੜ ਆ। ਇਸੇ ਕਰਕੇ ਮੈਂ ਕਹਿਣਾ ਵੀ ਜਿਹੜਾ ਇਹ ਸਾਰਾ ਨੈਕਸਸ ਬੁਣਿਆ ਗਿਆ, ਇਹਨੂੰ ਸਾਨੂੰ ਸਮਝਣ ਦੀ ਲੋੜ ਆ। ਤੇ ਅਗਲਾ ਜਿਹੜਾ ਨਵਾਂ ਜਿਹੜਾ ਮਾਰਕੀਟ 'ਚ ਬਾਬਾ ਆਇਆ, ਉਦੂੰ ਪਹਿਲਾਂ ਅਸੀਂ ਯਾਰ ਦੇਖਦੇ ਤੁਰੇ ਆਉਣਾ, ਇੱਕ ਅੱਧੇ ਨੇ ਨਹੀਂ ਕੀਤੀ ਸਾਡੇ ਨਾਲ। ਪਹਿਲਾਂ ਰਾਮ ਰਹੀਮ ਕਰ ਜਾਂਦਾ, ਉਸ ਤੋਂ ਬਾਅਦ ਨਿੱਤਿਆਨੰਦ ਵਰਗੇ ਆ ਜਾਂਦੇ ਆ, ਫਿਰ ਆਸ਼ਾ ਰਾਮ ਵਰਗੇ ਆ ਜਾਂਦੇ ਆ, ਰਾਮਪਾਲ ਵਰਗੇ ਆ ਗਏ, ਨਿਰਮਲ ਬਾਬੇ ਵਰਗੇ ਆ ਗਏ। ਇਹਨਾਂ ਸਾਰਿਆਂ ਦੀਆਂ ਕਰਤੂਤਾਂ ਜੱਗ ਜ਼ਾਹਰ ਆ। ਪਰ ਜਦੋਂ ਇਹਨਾਂ ਬੰਦਿਆਂ ਨੇ ਆਪਦੇ ਸਾਮਰਾਜ ਖੜ੍ਹੇ ਕੀਤੇ ਸੀ, ਉਦੋਂ ਸਰਕਾਰਾਂ ਕਿੱਥੇ ਮਰੀਆਂ ਸੀ? ਇਹੀ ਜੋਗੀ ਜਿਹੜਾ ਕੀ ਆ, ਮੈਂ ਕਹਿਣਾ ਸਭ ਤੋਂ ਵੱਧ ਕੀ ਆ ਰੌਲਾ ਪਾਉਂਦਾ, ਸਭ ਤੋਂ ਵੱਧ ਇਹਦੇ ਸੋਹਲੇ ਗਾਏ ਜਾਂਦੇ ਆ ਵੀ ਗੁੰਡਾ ਰਾਜ ਖਤਮ ਕਰਤਾ ਜੀ। ਯਾਰ ਸਭ ਤੋਂ ਵੱਡੇ ਗੁਨਾਹ ਜਿਹੜੇ ਕਰਨ ਵਾਲੇ ਲੋਕ ਨੇ, ਮੈਂ ਇੱਕ ਬੇਨਤੀ ਕਰਦਾ ਹੱਥ ਬੰਨ੍ਹ ਕੇ, ਨਵੇਂ ਕਾਨੂੰਨ 1 ਜੁਲਾਈ ਤੋਂ ਲਾਗੂ ਹੋ ਗਏ, ਪਰ ਮੈਨੂੰ ਐਂ ਦੱਸ ਦਿਓ, ਜਿਹੜੀ ਆਈਪੀਸੀ ਸੀਆਰਪੀਸੀ ਥਾਂ ਤੇ ਨਵੇਂ ਕਾਨੂੰਨ ਲਾਗੂ ਕੀਤੇ ਆ, ਕੀ ਉਹਦੇ 'ਚ ਸਭ ਤੋਂ ਵੱਡੇ ਜਿਹੜੇ ਗੁਨਾਹਗਾਰ ਨੇ, ਮੈਨੂੰ ਇੱਕ ਗੱਲ ਜ਼ਰੂਰ ਦੱਸਿਓ ਕਿ ਇਦੂੰ ਵੱਡਾ ਗੁਨਾਹਗਾਰ ਕੋਈ ਹੋ ਸਕਦਾ? ਜੇ ਮੈਂ ਕਹਿਣਾ ਹਿੰਦੂ ਧਰਮ ਵਾਲੇ ਵੀ ਜਿਹੜੇ ਭਰਾ ਜੁੜੇ ਨੇ, ਉਹ ਵੀ ਇੱਕ ਗੱਲ ਤੇ ਗੌਰ ਕਰਿਓ ਕਿ ਸਭ ਤੋਂ ਵੱਡਾ ਜਿਹੜਾ ਗੁਨਾਹ ਗਾ, ਉਹ ਰਾਵਣ ਦਾ ਮੰਨਿਆ ਗਿਆ ਸੀ। ਕਿਉਂ ਮੰਨਿਆ ਗਿਆ ਸੀ? ਇਹ ਬਾਬਾ ਜਿਹੜਾ ਕੀ ਆ ਨਵਾਂ ਕਾਂਡ ਕਰਨ ਵਾਲਾ ਬਾਬਾ ਨਾ, ਇਹਦਾ ਬਾਬੇ ਦਾ ਨਾਂ ਵੀ ਕੀ ਆ? ਇਹ ਬਾਬੇ ਦਾ ਨਾਂ ਵੈਸੇ ਨੂੰ ਕੀ ਆ, ਸ਼ਿਵਜੀ ਭਗਵਾਨ ਦੇ ਨਾਂ ਦੇ ਉੱਤੇ ਇਹ ਕੀ ਆਪਦੇ ਆਪ ਨੂੰ ਭੋਲਾ ਬਾਬਾ ਕਹਾਉਂਦਾ, ਭੋਲੇ ਬਾਬਾ। ਸ਼ਿਵਜੀ ਦੇ ਨਾਂ ਤੇ ਨਾਂ ਰੱਖਿਆ ਤੇ ਉਹ ਸ਼ਿਵਜੀ ਨੇ ਰਾਵਣ ਨੂੰ ਮਾਫ ਨਹੀਂ ਕੀਤਾ ਸੀ। ਪਾਰਵਤੀ ਕਹਿੰਦੀ ਤੁਹਾਡਾ ਪਰਮ ਭਗਤ, ਇਹਨੂੰ ਮਾਫ ਕਿਉਂ ਨਹੀਂ ਕਰਦੇ? ਉਹ ਕਹਿੰਦਾ ਜੇ ਗਲਤੀ ਕੀਤੀ ਹੁੰਦੀ ਜਿਹੜੀ ਜਾਣੇ ਅਣਜਾਣੇ 'ਚ ਹੁੰਦੀ ਆ ਨਾ, ਉਹ ਮਾਫ ਹੋ ਜਾਂਦੀ ਆ। ਉਸ ਤੋਂ ਬਾਅਦ ਗੁਨਾਹ ਆ ਗਿਆ, ਗੁਨਾਹ 'ਚ ਕਤਲ ਵੀ ਮਾਫ, ਕਹਿੰਦਾ ਬਲਾਤਕਾਰ ਤੱਕ ਵੀ ਕੀ ਆ ਬੰਦੇ ਦੀ ਭੁੱਲ ਬਖਸ਼ੀ ਜਾ ਸਕਦੀ ਆ। ਪਰ ਕਹਿੰਦਾ ਕਿ ਰਾਵਣ ਨੇ ਪਰਮ ਗੁਨਾਹ ਕੀਤਾ, ਸਾਧੂ ਦੇ ਭੇਸ 'ਚ ਇੱਕ ਔਰਤ ਨੂੰ ਅਗਵਾ ਕੀਤਾ। ਮਤਲਬ ਕੀ ਆ ਕਿ ਪੂਜਨਿਕ ਜਮਾਤ ਨੂੰ ਇੱਕ ਨੂੰ ਸਾਰੀ ਨੂੰ ਬਦਨਾਮ ਕਰਕੇ ਧਰਤਾ। ਇਸ ਕਰਕੇ ਕਹਿੰਦਾ ਰਾਵਣ ਦਾ ਗੁਨਾਹ ਕੀ ਆ, ਮਾਫੀ ਯੋਗ ਹੈ ਨਹੀਂ। ਤੇ ਇਸੇ ਕਰਕੇ ਮੈਂ ਕਹਿਣਾ ਕਿ ਇਹ ਜਿਹੜੇ ਬਾਬੇ ਆ, ਇਹ ਪਰਮ ਗੁਨਾਹਗਾਰ ਨੇ, ਇਹਨਾਂ ਤੇ ਕਾਨੂੰਨ ਕਿਹੜਾ ਬਣਿਆ ਮੈਨੂੰ ਇਹ ਦੱਸ ਦਿਓ। ਇਹ ਵੱਡੇ ਕੀ ਆਪਦੇ ਆਪ ਨੂੰ ਕਹਾਉਂਦੇ ਆ? ਮੈਂ ਕਹਿਣਾ ਬੀਜੇਪੀ ਨਵੇਂ ਕਾਨੂੰਨ ਲੈ ਕੇ ਆਈ ਆ। ਸਭ ਤੋਂ ਵੱਡੇ ਪਰਮ ਗੁਨਾਹ ਜਿਹੜਾ ਕੀਤਾ, ਜਿਹੜਾ ਸ਼ਿਵਜੀ ਭਗਵਾਨ ਨੇ ਵੀ ਪਰਮ ਗੁਨਾਹ ਜਿਹੜਾ ਕਿਹਾ ਸੀ, ਮੈਨੂੰ ਐਂ ਦੱਸ ਦਿਓ ਪਰਮ ਗੁਨਾਹ ਵਾਸਤੇ ਕਿਹੜੀ ਧਾਰਾ, ਕਿਹੜਾ ਕਾਨੂੰਨ ਆ ਜਿਹੜਾ ਇਹਨਾਂ ਬੰਦਿਆਂ ਨੂੰ ਨੱਥ ਪਾਊਗਾ? ਇਹਨਾਂ ਨੂੰ ਨੱਥ ਪਾਉਣੀ ਕਿਹਨੇ ਆ, ਇਹ ਹੁਣ ਤੁਸੀਂ ਦੱਸਿਓ। ਇਹ ਨੱਥ ਸਾਨੂੰ ਪਾਉਣੀ ਪੈਣੀ ਆ, ਕਿਉਂਕਿ ਇਹਨਾਂ ਲੋਕਾਂ ਨੂੰ ਲੋੜ ਨਹੀਂ ਤੇ ਇਹਨਾਂ ਲੋਕਾਂ ਦੇ ਗਾਉਂ ਜੁੜੇ ਵੇ ਇਹਨਾਂ ਲੋਕਾਂ ਨਾਲ। ਹੁਣ ਪੋਪ ਜਿਹੜਾ ਹੈਗਾ ਨਾ ਈਸਾਈ ਧਰਮ ਦਾ, ਉਹ ਗੱਲ ਕੀ ਕਹਿੰਦਾ? ਪੋਪ ਨੇ ਇੱਕ ਗੱਲ ਕਹੀ, ਕਹਿੰਦਾ ਵੀ ਜਦੋਂ ਸਾਡੇ ਕੋਲੇ ਨਾ ਔਰਤਾਂ ਮੱਥਾ ਟੇਕਣ ਆਉਂਦੀਆਂ ਤਾਂ ਸਾਡੇ ਜਿਹੜਾ ਮੂਹਰੇ ਲੋਕ ਬੈਠੇ ਹੁੰਦੇ ਔਰਤਾਂ ਕੰਨੀ ਨਹੀਂ ਝਾਕਦੇ, ਉਹ ਕਹਿੰਦਾ ਸਾਡੇ ਕੰਨੀ ਝਾਕਦੇ ਆ ਕਿ ਬਾਬਾ ਕਿੱਧਰ ਦੇਖਦਾ। ਹੁਣ ਮਸਲਾ ਕੀ ਆ, ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਕਿ ਸਾਡੇ ਪੰਜਾਬ 'ਚ ਜਿਹੜੇ ਇਹੋ ਜਿਹੇ ਬਾਬੇ ਨੇ ਜਾਂ ਪੂਰੇ ਮੁਲਕ 'ਚ ਇਹੋ ਜਿਹੇ ਬਾਬੇ ਨੇ, ਇਹ ਸਾਰੇ ਬਾਈ ਜੀ ਕੀ ਆ, ਸ਼ੂਦਰ ਨੇ ਪਹਿਲੀ ਗੱਲ। ਪਰ ਸ਼ੂਦਰ ਦੀ ਪਰਿਭਾਸ਼ਾ ਸਾਨੂੰ ਜਿਹੜੀ ਸਮਝਾਈ ਗਈ ਆ ਸਾਡੇ ਬ੍ਰਾਹਮਣ ਸਮਾਜ ਵੱਲੋਂ, ਉਹ ਗਲਤ ਸਮਝਾਈ ਗਈ ਆ। ਅਸਲ ਦੇ ਵਿੱਚ ਚਾਰ ਵਰਗ ਵੰਡ ਕੀਤੀ ਗਈ ਆ ਸਨਾਤਨੀਆਂ ਦੀ। ਸਭ ਤੋਂ ਪਹਿਲਾਂ ਸ਼ੂਦਰ ਆ ਜਾਂਦੇ ਆ, ਫਿਰ ਵੈਸ਼ ਆ ਜਾਂਦੇ ਆ, ਫਿਰ ਕਸ਼ੱਤਰੀ ਆ ਜਾਂਦੇ ਆ, ਫਿਰ ਬ੍ਰਾਹਮਣ ਆ ਜਾਂਦੇ ਆ। ਇਹ ਚੇਤਨਤਾ ਦੀਆਂ ਅਵਸਥਾਵਾਂ ਨੇ। ਬੰਦਾ ਸ਼ੂਦਰ ਪੈਦਾ ਹੁੰਦਾ, ਪਸ਼ੂ ਪੈਦਾ ਹੁੰਦਾ, ਸੰਸਕ੍ਰਿਤ ਚ ਸ਼ੂਦਰ ਪਸ਼ੂ ਨੂੰ ਕਿਹਾ ਜਾਂਦਾ। ਪਰ ਜਦੋਂ ਬੰਦਾ ਆਪਦੀਆਂ ਸਾਰੀਆਂ ਇੰਦਰੀਆਂ ਤੇ ਮੈਂ ਕਿ ਸਾਰੇ ਕੰਟਰੋਲ ਕਰ ਲੈਂਦਾ ਆਪਦੀਆਂ, ਮੈਂ ਕਿ ਠੀਕ ਹੈ ਨਾ, ਕਾਮ ਕ੍ਰੋਧ ਲੋਭ ਮੋਹ ਤੇ, ਫਿਰ ਉਹ ਕੀ ਆ, ਬ੍ਰਾਹਮਣ ਬਣ ਜਾਂਦਾ। ਹੁਣ ਮਸਲਾ ਕੀ ਆ, ਇਸੇ ਕਰਕੇ ਕੀ ਇੱਕ ਕਹਾਵਤ ਪ੍ਰਚਲਿਤ ਸੀ ਕਿ ਹਿੰਦੂ ਨੂੰ, ਸੌਰੀ ਸ਼ੂਦਰ ਨੂੰ ਕਹਿੰਦੇ ਕੀ ਆ, ਗਿਆਨ ਨਹੀਂ ਹੋਣਾ ਚਾਹੀਦਾ। ਕਿਹੜੀਆਂ ਚੀਜ਼ਾਂ ਦਾ? ਕਹਿੰਦੇ ਵੇਦਾਂ ਦਾ ਗਿਆਤਾ, ਸ਼ੂਦਰ ਨੂੰ ਕਹਿੰਦੇ ਵੇਦਾਂ ਦਾ ਗਿਆਨ ਨਹੀਂ ਹੋਣਾ ਚਾਹੀਦਾ। ਜੇ ਕੋਈ ਵੇਦ ਸ਼ੂਦਰ ਸੁਣ ਲੈਂਦਾ ਤਾਂ ਉਹਦੇ ਕੰਨਾਂ 'ਚ ਢਾਲ ਕੇ ਸਿੱਕਾ ਪਾ ਦਿਓ, ਉਹ ਜਾਇਜ਼ ਗੱਲ ਸੀ। ਉਹ ਕਿ ਜੇ ਸ਼ੂਦਰ ਨੂੰ ਵੇਦਾਂ ਦਾ ਗਿਆਨ ਹੋ ਗਿਆ ਨਾ, ਫਿਰ ਉਹ ਲੋਕਾਂ ਨੂੰ ਮੂਰਖ ਬਣਾਉਂਦਾ। ਇਹਨਾਂ ਬਾਬਿਆਂ ਵਾਂਗੂ ਜਿਹੜੇ ਬਲਾਤਕਾਰ ਕਰਦੇ ਆ, ਲੋਕਾਂ ਨੂੰ ਲੁੱਟਦੇ ਆ। ਇਹਨਾਂ ਚੋਂ ਕੀ ਆ, ਕੋਈ ਬੰਦੇ ਚਾਰ ਗੁਰਬਾਣੀ ਦੀਆਂ ਤੁਕਾਂ ਦੇ ਅਰਥ ਕਰਕੇ ਮੈਂ ਕਹਿਣਾ ਲੋਕਾਂ ਨੂੰ ਠੱਗੀ ਜਾਂਦੇ ਆ। ਮੂਹਰੇ ਬੈਠੇ ਹੁੰਦੇ, ਜਿਵੇਂ ਪੋਪ ਨੇ ਗੱਲ ਕੀਤੀ, ਔਰਤਾਂ ਮੱਥਾ ਟੇਕਦੀਆਂ ਹੁੰਦੀਆਂ, ਇਹਨਾਂ ਦੇ ਜ਼ਿਹਨ ਦੇ ਵਿੱਚ ਕੀ ਆ, ਸਾਰੇ ਕਾਮ ਵੀ ਹੁੰਦਾ, ਕ੍ਰੋਧ ਵੀ ਹੁੰਦਾ, ਸਾਰਾ ਕੁਝ ਜ਼ਿਹਨ 'ਚ ਚੱਲ ਰਿਹਾ ਹੁੰਦਾ, ਕਿਉਂਕਿ ਇਹ ਸ਼ੂਦਰ ਨੇ ਯਾਰ।
ਇਹਨਾਂ ਦੀ ਚੇਤਨਤਾ ਜਿਹੜੀ ਹੈਗੀ ਆ ਪਸ਼ੂਆਂ ਵਾਲੀ ਆ। ਹੁਣ ਇਦੂੰ ਉੱਤੇ ਸਬੂਤ ਕੀ ਆਉਣਗੇ? ਜਿਵੇਂ ਕੀ ਆ ਪਹਿਲਾਂ ਸਾਡੇ ਕੀ ਆ ਪੰਜਾਬ ਦੇ ਵਿੱਚ ਕੀ ਆ, ਪੰਜਾਬ ਤੇ ਹਰਿਆਣੇ ਦਾ ਮਸ਼ਹੂਰ ਬਾਬਾ ਰਾਮ ਰਹੀਮ ਦੀ ਗੱਲ ਕਰਦੇ ਆ, ਫਿਰ ਆਸ਼ਾ ਰਾਮ ਆ ਗਿਆ, ਹੋਰ ਬੜੇ ਕੀ ਆ ਸਾਧੂ ਆ ਗਏ ਆ। ਇਹ ਸਾਰੇ ਜਿਹੜੇ ਰਾਮਪਾਲ ਵਰਗੇ ਸੀ, ਠੀਕ ਆ, ਮੈਂ ਕਿ ਨਿਤਿਆਨੰਦ ਵਰਗੇ ਆ ਗਏ, ਇਹਨਾਂ ਸਾਰਿਆਂ ਨੇ ਇਹੀ ਕਰਤੂਤਾਂ ਕੀਤੀਆਂ ਨੇ, ਕਿਉਂਕਿ ਸ਼ੂਦਰ ਨੂੰ ਥੋੜ੍ਹਾ ਜਿਹਾ ਗਿਆਨ ਆ ਗਿਆ ਸੀ, ਪੂਰਾ ਗਿਆਨ ਤਾਂ ਆਇਆ ਨਹੀਂ ਸੀ। ਇਸ ਕਰਕੇ ਹੱਥ ਬੰਨ੍ਹ ਕੇ ਪਹਿਲਾਂ ਤਾਂ ਸਾਨੂੰ ਸਮਾਜ ਨੂੰ ਚੇਤਨ ਕਰਨਾ ਪੈਣਾ। ਸਭ ਤੋਂ ਵੱਧ ਕੀ ਆ, ਸਾਡੀਆਂ ਮਾਵਾਂ ਭੈਣਾਂ ਇਹਨਾਂ ਦੇ ਕੀ ਆ ਧੱਕੇ ਚੜ੍ਹਦੀਆਂ ਨੇ, ਇਹਨਾਂ ਦੇ ਪੇਟ ਪੈਂਦੀਆਂ ਨੇ। ਕਿਉਂ ਪੈਂਦੀਆਂ ਨੇ? ਕਿਉਂਕਿ ਕੀ ਆ, ਇਹ ਕੋਮਲ ਦਿਲ ਹੁੰਦੀਆਂ ਤੇ ਬੜੀ ਛੇਤੀ ਘਬਰਾ ਜਾਂਦੀਆਂ, ਇਹਨਾਂ 'ਚ ਜਰਨ ਦਾ ਮਾਦਾ ਨਹੀਂ ਹੁੰਦਾ ਸ਼ਾਇਦ। ਇਸੇ ਕਰਕੇ ਪਹਿਲਾਂ ਜਿਹੜੀ ਫਿਗਰ ਆਈ ਸੀ 121 ਜਿਹੜੇ ਬੰਦੇ ਲਤੜ ਕੇ ਮਰ ਗਏ, ਉਹਨਾਂ ਦੇ ਵਿੱਚੋਂ 119 ਔਰਤਾਂ ਸੀ, 112 ਜਿਨ੍ਹਾਂ ਚੋਂ ਕੀ ਆ ਔਰਤਾਂ ਸੀ ਤੇ 7 ਬੱਚੀਆਂ ਸੀ। ਸੋਚਣ ਵਾਲੀ ਗੱਲ ਹੈ। ਇਸ ਕਰਕੇ ਕੀ ਹੈ, ਇਹ ਕਮਜ਼ੋਰ ਦੇ ਉੱਤੇ ਅਟੈਕ ਕਰਦੇ ਆ। ਗਰੀਬ ਵੀ ਕਮਜ਼ੋਰ ਆ, ਅਨਪੜ੍ਹ ਵੀ ਕੀ ਆ ਦਿਮਾਗੀ ਤੌਰ ਤੇ ਕਮਜ਼ੋਰ ਆ, ਤੇ ਔਰਤ ਵੀ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਗੁਲਾਮ ਹੈਗੀ ਆ। ਜਦੋਂ ਉਹਨੂੰ ਥੋੜ੍ਹੀ ਜਿਹੀ ਆਜ਼ਾਦੀ ਜਿੱਥੋਂ ਮਹਿਸੂਸ ਹੁੰਦੀ ਆ, ਫਿਰ ਔਰਤਾਂ ਜ਼ਿਆਦਾ ਡੇਰਿਆਂ ਦੇ ਮਗਰ ਜਾਂਦੀਆਂ ਨੇ। ਇਸੇ ਕਰਕੇ ਬੇਨਤੀ ਕਰਦਾ ਕਿ ਔਰਤਾਂ ਨੂੰ ਉਹਨਾਂ ਦੇ ਹੱਕਾਂ ਪ੍ਰਤੀ ਵੀ ਸੁਹਿਰਦ ਹੋਣ ਦੀ ਲੋੜ ਹੈਗੀ ਆ। ਜਿਹੜੀਆਂ ਭੈਣਾਂ ਮਾਵਾਂ ਸਾਡੀ ਗੱਲ ਸੁਣਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ। ਤੇ ਇਸ ਬਾਬੇ ਦਾ ਸਾਰਾ ਜਿਹੜਾ ਕੀ ਆ ਚਿੱਠਾ ਉਹ ਵੀ ਖੋਲ੍ਹਦੇ ਆ। ਪਰ ਮੈਂ ਤੁਹਾਨੂੰ ਇੱਕ ਦੱਸਦਾ ਕਿ ਜਿਹੜਾ ਹੁਣ ਸਭ ਤੋਂ ਵੱਧ ਰੌਲਾ ਗੋਦੀ ਮੀਡੀਆ ਪਾ ਰਿਹਾ, ਇਹ ਵੀ ਕੀ ਆ, ਇਹਨਾਂ ਨੂੰ ਵੀ ਟੁਕੜਾ ਪੈਂਦਾ, ਇਹਨਾਂ ਨੂੰ ਚੜ੍ਹਾਵਾ ਚੜ੍ਹਦਾ, ਇਸੇ ਕਰਕੇ ਪਹਿਲਾਂ ਨਹੀਂ ਬੋਲਦੇ। ਜਦੋਂ ਸਾਰਾ ਕੁਝ ਮੂਹਰੇ ਆ ਗਿਆ, ਅੱਜ ਇਹ ਸਾਰੇ ਕੀ ਆ, ਉਹਨਾਂ ਦੇ ਪੋਤੜੇ ਫਰੋਲੀ ਤੁਰੇ ਆਉਂਦੇ ਆ। ਪਹਿਲਾਂ ਕਿਉਂ ਨਹੀਂ ਕੋਈ ਬੋਲਿਆ ਯਾਰ? ਪਹਿਲਾਂ ਕਿਹੜਾ ਸਾਰਾ ਕੁਝ ਦੀਂਹਦਾ ਨਹੀਂ ਸੀ? ਇੱਕ ਬਾਬਾ ਕੀ ਆ, ਮੈਂ ਕਹਿਣਾ ਕੱਲਾ ਇੱਥੇ ਨਹੀਂ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼ ਤੱਕ ਆਪਦੇ ਡੇਰੇ ਖੋਲ੍ਹੀ ਜਾਂਦਾ, ਕਰੋੜਾਂ ਅਰਬਾਂ ਦੀ ਜਾਇਦਾਦ ਇਕੱਠੀ ਕਰੀ ਜਾਂਦਾ, ਨਾ ਸਰਕਾਰ ਝਾਕਦੀ ਆ, ਨਾ ਅਧਿਕਾਰੀ ਝਾਕਦੇ ਆ। ਰੌਲਾ ਤਾਂ ਇਹ ਆ ਵੀ ਇਹ ਸਾਰੇ ਬੰਦੇ ਇਹਨਾਂ ਤੋਂ ਲਾਹਾ ਲੈਂਦੇ ਆ। ਹੁਣ ਇੱਕ ਬੰਦਾ ਪੁਲਿਸ ਕਾਂਸਟੇਬਲ ਸੀ, ਜਿਹੜਾ ਹੁਣ ਨਵੇਂ ਕਾਂਡ ਵਾਲਾ ਆਇਆ, ਜਿਹਦੀ ਮੈਂ ਗੱਲ ਕਰਨ ਲੱਗਿਆ ਤੁਹਾਡੇ ਨਾਲ। ਇਹ ਨਵਾਂ ਬਾਬਾ ਜਿਹੜਾ ਭੋਲੇ ਬਾਬਾ ਆਪਦੇ ਨੂੰ ਕਹਿੰਦਾ, ਸੂਰਜਪਾਲ ਇਹਦਾ ਨਾਂ, 10 ਪਾਸ ਬੰਦਾ, 70 ਸਾਲ ਉਮਰ ਆ। ਜਿਹੜਾ ਬੰਦਾ ਕੀ ਆ 97 98 ਚ ਆਪਦੀ ਨੌਕਰੀ ਛੱਡ ਦਿੰਦਾ, ਇੱਕ ਔਰਤ ਨੂੰ ਛੇੜਛਾੜ ਕਰਕੇ ਇਹਦੇ ਤੇ ਮੁਕੱਦਮਾ ਦਰਜ ਹੁੰਦਾ। ਉਸ ਤੋਂ ਬਾਅਦ ਬੰਦਾ ਕੀ ਆ, ਕੁਛ ਆਪਦੇ ਚੇਲੇ ਚਾਪਟੇ ਲੈਂਦਾ, ਉਹਨਾਂ ਨਾਲ ਪ੍ਰਚਾਰ ਕਰਾਉਂਦਾ, ਲੋਕਾਂ ਨੂੰ ਕੀ ਆ ਤਿਆਰ ਕਰਕੇ ਹੌਲੀ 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 ਐਡਾ ਸਾਮਰਾਜ ਖੜ੍ਹਾ ਕਰ ਲੈਂਦਾ। ਸਰਕਾਰਾਂ ਅੱਖਾਂ ਫੁੱਟੀਆਂ ਸੀ। ਯੂਪੀ ਦੇ ਵਿੱਚ ਅਖਿਲੇਸ਼ ਯਾਦਵ ਵਰਗੇ ਕੀ ਆ, ਇਹਨਾਂ ਦੀਆਂ ਸਟੇਜਾਂ ਦੇ ਉੱਤੇ ਆਉਂਦੇ ਆ, ਇਹਨਾਂ ਨੂੰ ਮੈਂ ਕਿ ਇਹਨਾਂ ਦੇ ਸੋਹਲੇ ਗਾਉਂਦੇ ਆ ਬਾਬਿਆਂ ਦੇ, ਬਲਾਤਕਾਰੀ ਬਾਬਿਆਂ ਦੇ। ਪਹਿਲਾਂ ਆਸ਼ਾ ਰਾਮ ਦੀ ਸਟੇਜ ਤੇ ਆਹੀ ਮੋਦੀ ਵੀ ਜਾਂਦਾ ਰਿਹਾ ਤੇ ਸਾਡਾ ਬਾਦਲ ਕਾ ਲਾਣਾ ਜਾ ਕੇ ਰਾਮ ਰਹੀਮ ਦੇ ਪੈਰਾਂ 'ਚ ਵੀ ਬਹਿੰਦਾ ਰਿਹਾ। ਰੌਲਾ ਕੀ ਆ, ਇਹਨਾਂ ਨੇ ਤਾਂ ਵੋਟਾਂ ਲੈਣੀਆਂ ਨੇ, ਪਰ ਆਪਾਂ ਕੀ ਲੈਣਾ, ਆਪਾਂ ਕਿਉਂ ਠੱਗੇ ਜਾਂਦੇ ਆ? ਇਹ ਲੋਕਾਂ ਨੂੰ ਚੇਤਨ ਹੋਣ ਦੀ ਲੋੜ ਆ, ਇਹਨਾਂ ਦੇ ਪੱਲੇ ਕੱਖ ਨਹੀਂ ਹੈ। ਸਭ ਤੋਂ ਵੱਡੀ ਕੀ ਹੈ, ਮੈਂ ਕਹਿਣਾ ਵੀ ਜਿਹੜਾ ਹੈ ਸਾਡੇ ਕਿਸੇ ਵੀ ਧਰਮ ਦੇ ਵਿੱਚ ਲਾ ਲਓ, ਹਿੰਦੂ ਆ ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਸਾਡੇ ਕੋਲ ਤਾਂ ਬੜਾ ਵੱਡੇ ਕੀ ਆ, ਵੱਡੇ ਗਿਆਨ ਦੇ ਸਾਗਰ ਹੈਗੇ ਆ। ਸਾਡੀਆਂ ਧਾਰਮਿਕ ਕਿਤਾਬਾਂ ਦੇ ਵਿੱਚ ਕਿਤੇ ਪਖੰਡਵਾਦ ਦਾ ਜ਼ਿਕਰ ਨਹੀਂ ਆਉਂਦਾ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਆ। ਹੁਣ ਉਹ ਬਾਬਾ ਕਰਦਾ ਕੀ ਆ, 25 ਡੇਰੇ ਆ ਉਹਦੇ ਤੇ ਉਹਦੇ ਕੋਲੇ ਸੈਂਕੜੇ ਲਗਭਗ ਗੱਡੀਆਂ ਨੇ, ਜਿਨ੍ਹਾਂ ਚੋਂ 25-30 ਤਾਂ ਲਗਜ਼ਰੀ ਗੱਡੀਆਂ ਜਿਹੜੀਆਂ ਕਰੋੜਾਂ ਦੀ ਜਿਨ੍ਹਾਂ ਦੀ ਕੀਮਤ ਹੈਗੀ ਆ। ਹੁਣ ਮਸਲਾ ਕੀ ਆ, 27 ਜ਼ਿਲ੍ਹਿਆਂ ਦੇ ਵਿੱਚ ਇਸ ਬਾਬੇ ਦਾ ਕੀ ਆ, ਲਗਭਗ 27-28 ਲੋਕ ਸਭਾ ਹਲਕੇ ਪੈਂਦੇ ਜਿਨ੍ਹਾਂ 'ਚ ਪ੍ਰਭਾਵ ਆ। 137 ਵਿਧਾਨ ਸਭਾ ਹਲਕਿਆਂ 'ਚ ਇਸ ਬਾਬੇ ਦਾ ਪ੍ਰਭਾਵ ਆ।
ਲੀਡਰ ਤਾਂ ਨਹੀਂ ਬੋਲਦੇ, ਜਿਹੜੇ ਤੁਹਾਡੀ ਰੱਖਿਆ ਵਾਸਤੇ ਕੀ ਆ ਠੇਕਾ ਲੈਂਦੇ ਆ 5 ਸਾਲਾਂ ਵਾਸਤੇ, ਉਹ ਨਹੀਂ ਬੋਲਣਗੇ। ਤੇ ਉਸ ਤੋਂ ਬਾਅਦ ਇਹ ਬਾਬੇ ਦਾ ਕਰਦਾ ਕੀ ਸੀ? ਸਭ ਤੋਂ ਪਹਿਲਾਂ ਕਹਿੰਦੇ ਇਹਨੂੰ ਦੁੱਧ ਨਾਲ ਇਸ਼ਨਾਨ ਕਰਾਇਆ ਜਾਂਦਾ ਸੀ। ਉਸ ਇਹਦੇ ਪਿੰਡੇ ਦੀ ਗੰਦੀ ਮੈਲ ਦੀ ਬਾਅਦ ਚ ਖੀਰ ਤਿਆਰ ਕੀਤੀ ਜਾਂਦੀ, ਜਿਹੜੀ ਲੋਕਾਂ 'ਚ ਪ੍ਰਸ਼ਾਦ ਦੇ ਤੌਰ ਤੇ ਵੰਡੀ ਜਾਂਦੀ ਸੀ। ਡੁੱਬ ਕੇ ਮਰ ਜਾਣਾ ਚਾਹੀਦਾ ਯਾਰ ਲੋਕਾਂ ਨੂੰ, ਇੰਨੀ ਸਮਝ ਨਹੀਂ ਅਜੇ ਤੱਕ ਆਈ। ਉਦੋਂ ਬਾਅਦ ਪਾਣੀ ਦੇ ਨਲਕੇ ਲਵਾ ਕੇ ਉੱਥੇ ਆਸ਼ਰਮ ਦੇ ਵਿੱਚ ਕਹਿੰਦੇ ਕਿ ਲੋਕਾਂ ਦਾ ਇਲਾਜ ਵੀ ਕਰਦਾ ਸੀ। ਹੋਰ ਜਿਹੜਾ ਇਨਸੀਡੈਂਟ ਵਾਪਰਦਾ, ਜਿਹੜਾ ਘਟਨਾ ਵਾਪਰੀ ਆ, 2 ਜੁਲਾਈ ਨੂੰ ਵਾਪਰਦੀ ਆ। ਸਭ ਤੋਂ ਪਹਿਲਾਂ ਤਾਂ ਪਰਮਿਸ਼ਨ ਲਈ ਜਾਂਦੀ ਆ, ਬੇਸ਼ੱਕ 6 ਬੰਦੇ ਉੱਥੇ ਕੀ ਆ ਸਸਪੈਂਡ ਕਰ ਦਿੱਤੇ ਗਏ ਆ ਆਰਜੀ ਤੌਰ ਤੇ, ਪਰ ਕਸੂਰਵਾਰ ਸਭ ਤੋਂ ਵੱਡਾ ਜਿਹੜਾ ਹੈਗਾ ਉਹਦਾ ਕੋਈ ਨਾਂ ਨਹੀਂ ਲੈਂਦਾ ਬਾਬੇ ਦਾ ਹਜੇ ਵੀ, ਕਿਉਂਕਿ ਅਜੇ ਵੋਟਾਂ ਦੀ ਝਾਕ ਆ ਇਹਨਾਂ ਨੂੰ। ਹੁਣ ਮਸਲਾ ਕੀ ਹੋਇਆ? 2 ਤਰੀਕ ਨੂੰ ਇਕੱਠ ਕੀਤਾ ਜਾਂਦਾ, 80,000 ਦੀ ਪਰਮਿਸ਼ਨ ਲਈ ਜਾਂਦੀ ਆ ਤੇ ਪੁਲਿਸ ਕਿੰਨੀ ਉੱਥੇ ਲਾਈ ਜਾਂਦੀ ਆ? ਟੋਟਲੀ ਕੀ ਆ, ਸਾਰੇ 70 ਤੋਂ ਘੱਟ ਬੰਦੇ ਉੱਥੇ ਅਪੁਆਇੰਟ ਕੀਤੇ ਜਾਂਦੇ ਆ। 80,000 ਦੇ ਇਕੱਠ ਵਾਸਤੇ, ਉਹ ਵੀ ਬੰਦੇ ਸਫੀਸ਼ੀਐਂਟ ਨਹੀਂ, ਪਰ ਇਕੱਠ ਹੋ ਜਾਂਦਾ 2.5 ਲੱਖ ਦਾ। ਇੰਟੈਲੀਜੈਂਸੀਆਂ ਕੀ ਕਰਦੀਆਂ ਸੀ? ਉਸ ਤੋਂ ਪਹਿਲਾਂ ਵੀ ਇਹ ਬਾਬੇ ਤੇ ਇੱਕ ਅੱਧਾ ਨਹੀਂ, ਪਹਿਲਾਂ ਵੀ ਔਰਤਾਂ ਨਾਲ ਛੇੜਛਾੜ ਦੇ, ਬਲਾਤਕਾਰ ਤੱਕ ਦੇ ਪਰਚੇ ਦਰਜ ਨੇ। ਉਸ ਤੋਂ ਬਿਨਾਂ ਇੱਕ ਔਰਤ ਕੀ ਆ, ਲੜਕੀ ਨੂੰ ਮਰੀ ਵੀ ਨੂੰ ਜਿਉਂਦਾ ਕਰਦਾ ਸੀਗਾ ਇਹ, ਆਪਦੀ ਸ਼ਾਇਦ ਬੇਟੀ ਸੀ, ਉਹਦੇ ਮਸਲੇ ਦੇ ਵਿੱਚ ਵੀ ਇਹ ਬੰਦਾ ਕੀ ਆ ਕੇਸ ਭੁਗਤ ਚੁੱਕਿਆ। ਤੇ ਹੋਰ ਮੈਂ ਕਹਿਣਾ ਜ਼ਮੀਨਾਂ ਜਾਇਦਾਦਾਂ ਦੱਬਣ ਦੇ ਵੀ ਇਹਦੇ ਤੇ ਪਰਚੇ ਦਰਜ ਹੋਏ ਵੇ ਆ ਇਸ ਬਾਬੇ ਤੇ, ਪਰ ਸਰਕਾਰਾਂ ਮੂੰਹ ਨਹੀਂ ਕਰਦੀਆਂ ਸੀ, ਸਰਕਾਰ ਝਾਕਦੀ ਕੋਈ ਨਹੀਂ ਸੀ। ਤੇ ਪਹਿਲਾਂ ਵੀ ਕਰੋਨਾ ਕਾਲ ਦੇ ਵਿੱਚ ਵੀ ਇਸ ਬੰਦੇ ਨੇ 55 ਬੰਦਿਆਂ ਦੀ ਪਰਮਿਸ਼ਨ ਲੈ ਕੇ ਲੱਖ ਬੰਦੇ ਦਾ ਇਕੱਠ ਕਰ ਲਿਆ ਸੀ। ਉਦੋਂ ਵੀ ਸਰਕਾਰਾਂ ਸੁੱਤੀਆਂ ਰਹਿੰਦੀਆਂ, ਕੋਈ ਕਾਰਵਾਈ ਨਹੀਂ ਹੁੰਦੀ ਆ। ਤਾਂ ਮੈਂ ਕਹਿਣਾ ਵੀ ਇਹਨਾਂ ਚੀਜ਼ਾਂ ਕੰਨੀ ਧਿਆਨ ਕਿਹਨੇ ਦੇਣਾ ਸੀ? ਇਹ ਲੋਕਾਂ ਨੂੰ ਵੀ ਸਮਝਣ ਦੀ ਲੋੜ ਆ, ਪ੍ਰਸ਼ਾਸਨ ਨੂੰ ਵੀ ਜਾਗਣ ਦੀ ਲੋੜ ਆ, ਤੇ ਸਭ ਤੋਂ ਜ਼ਰੂਰੀ ਤਾਂ ਕੀ ਆ, ਸਾਡਾ ਆਪਣਾ ਜਾਗਣਾ। ਇਹ ਜੋਗੀ ਵਰਗੇ ਜਿਹੜੇ ਗੁੰਡਾਗਰਦੀ ਦੇ ਖਿਲਾਫ ਕਹਿੰਦੇ ਸੀ ਨੱਥ ਪਾਉਣੇ ਆ, ਪਰ ਸਭ ਤੋਂ ਵੱਡੇ ਜਿਹੜਾ ਕ੍ਰਾਈਮ ਕਰਨ ਵਾਲੇ ਆ, ਇੱਕ ਅੱਧਾ ਨਹੀਂ ਸੈਂਕੜਿਆਂ 'ਚ ਬਲਾਤਕਾਰ ਹੁੰਦੇ ਆ, ਕਰੋੜਾਂ ਅਰਬਾਂ ਦੀਆਂ ਲੁੱਟਾਂ ਹੋਈ ਜਾਂਦੀਆਂ ਨੇ। ਤੇ ਮੈਂ ਕਹਿਣਾ ਪਰਮ ਗੁਨਾਹਗਾਰ ਨੇ ਜਿਹੜੇ ਇੱਕ ਸਾਧੂ ਦਾ ਭੇਸ ਧਾਰ ਕੇ ਰਾਵਣ ਵਾਲਾ ਗੁਨਾਹ ਕਰਦੇ ਆ, ਲੋਕਾਂ ਨੂੰ, ਸਮਾਜ ਨੂੰ ਠੱਗੀ ਜਾਂਦੇ ਆ। ਉੱਥੇ ਤੁਹਾਡੇ ਬਲਡੋਜ਼ਰ ਕਿਉਂ ਨਹੀਂ ਚੱਲਦੇ? ਮੈਂ ਕਹਿਣਾ ਜੋਗੀ ਤੋਂ ਮੰਗ ਕਰਨੀ ਚਾਹੀਦੀ ਸੀ ਕਿ ਉੱਥੇ ਬਲਡੋਜ਼ਰ ਚਲਾਉਣ। ਤੇ ਪੰਜਾਬ ਸਰਕਾਰ ਨੂੰ ਵੀ ਇੱਕ ਬੇਨਤੀ ਆ, ਪੰਜਾਬ ਦੇ ਵਿੱਚ ਇਹੋ ਜਿਹੇ ਬਹੁਤ ਬਾਬੇ ਇਕੱਠੇ ਹੋਏ ਫਿਰਦੇ ਆ, ਇਹਨਾਂ ਬਾਬਿਆਂ ਤੇ ਨੱਥ ਪਾ ਲਓ। ਮਗਰੋਂ ਜਦੋਂ ਕੋਈ ਕਾਂਡ ਹੋ ਜਾਂਦਾ, ਨਾਲੇ ਤਾਂ ਸਰਕਾਰ ਨੂੰ ਲਾਹਨਤਾਂ ਪੈਂਦੀਆਂ ਨੇ ਤੇ ਲੋਕੋ ਸਾਨੂੰ ਵੀ ਪੈਂਦੀਆਂ ਨੇ। ਅਸੀਂ ਕੀ ਆ, ਪਹਿਲਾਂ ਮੂਰਖ ਬਣਦੇ ਆ। ਇਸੇ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਪਖੰਡੀਆਂ ਤੋਂ ਬਚਣ ਦੀ ਲੋੜ ਆ। ਗੁਰਬਾਣੀ ਦੇ ਲੜ ਲੱਗ ਕੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ 5-7 ਦਿਨਾਂ ਤੱਕ ਸਾਡੇ ਪਖੰਡਵਾਦ ਹੁੰਦਾ ਕੀ ਆ ਤੇ ਪਖੰਡਵਾਦ ਦੇ ਪਿੱਛੇ ਉਹ ਲੌਜਿਕ ਕੀ ਦਿੰਦਾ, ਸਾਡੀ ਗੁਰਬਾਣੀ ਨੇ ਪਖੰਡਵਾਦ ਦੇ ਵਾਸਤੇ ਕੀ ਕੁਝ ਕਿਹਾ, ਉਹਦੇ ਬਾਰੇ ਤੁਹਾਡੇ ਨਾਲ ਗੁਰਬਾਣੀ ਦੇ ਵਿੱਚੋਂ ਕੀ ਆ ਮੈਂ ਕਿ ਸੇਧ ਲੈ ਕੇ ਤੁਹਾਡੇ ਨਾਲ ਗੱਲਾਂ ਵੀ ਸਾਂਝੀਆਂ ਕਰਾਂਗੇ। ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਪੋਸਟ ਨੂੰ ਸ਼ੇਅਰ ਕਰ ਦਿਓ ਜੇ ਪਖੰਡੀ ਬਾਬਿਆਂ ਨੂੰ ਨੱਥ ਪਾਉਣ ਵਾਸਤੇ ਤਿਆਰ ਹੈਗੇ ਹੋ। ਤੇ ਪਖੰਡੀ ਬਾਬਿਆਂ ਦਾ ਜਿਹੜਾ ਪਰਚਮ ਲਹਿਰਾ ਰਿਹਾ, ਇਹਦੇ ਸਭ ਤੋਂ ਵੱਡੇ ਜ਼ਿੰਮੇਵਾਰ ਕੌਣ ਆ? ਪੰਜਾਬ 'ਚ ਅੱਜ ਡੇਰੇਵਾਦ ਦਾ ਜ਼ਿੰਮੇਵਾਰ ਜੱਟਵਾਦ ਆ। ਇਸ ਗੱਲ ਨਾਲ ਵੀ ਸਹਿਮਤ ਹੋ ਤਾਂ ਅਗਲੀ ਚਰਚਾ ਵਾਸਤੇ ਕਮੈਂਟ ਬਾਕਸ 'ਚ ਕਮੈਂਟ ਕਰਿਓ ਕਿ ਕਿਵੇਂ ਜੱਟਵਾਦ ਡੇਰਾਵਾਦ ਦਾ ਮਾ ਕੇ ਜ਼ਿੰਮੇਵਾਰ ਹੈਗਾ। ਇੰਨੀਆਂ ਕੁ ਬੇਨਤੀਆਂ, ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਕਿ ਇਸ ਗੱਲ ਦੇ ਵਿੱਚ ਹਾਮੀ ਵੀ ਭਰਿਓ, ਕਮੈਂਟ ਬਾਕਸ 'ਚ ਕਮੈਂਟ ਵੀ ਜ਼ਰੂਰ ਕਰਿਓ ਜਿਹੜੇ ਭਰਾ ਮਾ ਕੇ ਇਹਨਾਂ ਗੱਲਾਂ ਨਾਲ ਸਹਿਮਤ ਹੋ, ਤੇ ਜਿਹੜੇ ਅਜੇ ਵੀ ਕੀ ਆ ਇਹਨਾਂ ਦੀ ਪੂਛ ਫੜ ਕੇ ਠੱਗੇ ਜਾਣ ਦੇ ਲਈ ਤਿਆਰ ਆ, ਉਹਨਾਂ ਭਰਾਵਾਂ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।